ਪਰ ਜਿਸ ਤੇ ਉਹ ਗੈਬੀ ਮਿਹਰ ਕਰ ਦਿੰਦਾ ਹੈ, ਸੁੱਤੇ ਨੂੰ ਵੀ ਆਪ ਉਠਾਲ ਦਿੰਦਾ ਹੈ। ਕਿਸੇ ਮਰਿਆਦਾ ਦੇ ਚੋਂ ਬੱਝਿਆ ਹੋਇਆ ਨਹੀਂ, ਅਕਰਮ ਹੈ, ਅਧਰਮ ਹੈ, ਉਹ ਬੇਪਰਵਾਹ ਵੀ ਹੈ। ਮਰਿਆਦਾ ਤੇ ਇਹ ਹੀ ਹੈ, ਜੋ ਅੰਮ੍ਰਿਤ ਵੇਲੇ ਉੱਠੇਗਾ ਉਹਦੀ ਝੋਲੀ 'ਚ ਪਏਗੀ ਇਹ ਦਾਤ। ਪਹਿਲੀ ਰਾਤੀ ਫੁੱਲੜਾ ਫਲ ਵੀ ਪੱਛਾਂ ਰਾਤ, ਜੋ ਜਾਗਨ ਸੇ ਲੈਣਗੇ ਸਾਈਂ ਕੰਨੋਂ ਦਾਤ। ਤੋ ਸਾਈਂ ਦੀ ਮਰਿਆਦਾ, ਪ੍ਰਭੂ ਦੀ ਮਰਿਆਦਾ ਫਰੀਦ ਅੱਗੇ ਕਰ ਰਹੇ ਨੇ, ਸੁਣਾ ਰਹੇ ਨੇ ਸਾਨੂੰ। ਅਗਲਾ ਸ਼ਲੋਕ ਗੁਰੂ ਨਾਨਕ ਦਾ ਹੈ। ਇਸ ਸ਼ਲੋਕ ਦੇ ਨਾਲੇ ਦੂਜਾ ਸ਼ਲੋਕ ਮਹੱਲਾ ਪਹਿਲਾ ਹੈ। ਦਾਤੀ ਸਾਹਿਬ ਸੰਦੀਆਂ ਕਿਆ ਚੱਲੇ ਤਿਸ ਨਾਲ, ਇੱਕ ਜਾਗੰਦੇ ਨਾਲ ਹੈ ਇਕ ਨਾ ਸੁਤਿਆਂ ਦੇ ਉਠਾਲ। ਉਹ ਬੇਪਰਵਾਹ ਵੀ ਬੜਾ ਹੈ। ਨਿਯਮ ਤੇ ਜ਼ਰੂਰ ਹੈ, ਮਰਿਆਦਾ ਤੇ ਜ਼ਰੂਰ ਹੈ, ਜੋ ਸਮੇਂ ਉੱਠਦੇ ਨੇ ਬਖਸ਼ਿਸ਼ਾਂ ਦੇ ਪਾਤਰ ਬਣ ਜਾਂਦੇ ਨੇ, ਪਰ ਜਿਸ ਤੇ ਉਹ ਗੈਬੀ ਮਿਹਰ ਕਰ ਦਿੰਦਾ ਹੈ, ਸੁੱਤੇ ਨੂੰ ਵੀ ਆਪ ਉਠਾਲ ਦਿੰਦਾ ਹੈ। ਕਿਸੇ ਮਰਿਆਦਾ ਦੇ ਚੋਂ ਬੱਝਿਆ ਹੋਇਆ ਨਹੀਂ, ਅਕਰਮ ਹੈ, ਅਧਰਮ ਹੈ, ਉਹ ਬੇਪਰਵਾਹ ਵੀ ਹੈ। ਅਦਾਲਤ ਦੇ ਵਿੱਚ ਇੱਕ ਕਾਨੂੰਨ ਹੈ ਔਰ ਉਸ ਕਾਨੂੰਨ ਦੇ ਮੁਤਾਬਕ ਫੈਸਲਾ ਹੋਵੇਗਾ। ਈਸ਼ਵਰ ਅਦਲ ਕਰਦਾ ਹੈ ਜਾਂ ਈਸ਼ਵਰੀ ਦੁਨੀਆ ਇੱਕ ਅਦਾਲਤ ਹੈ, ਲੇਕਿਨ ਉੱਥੇ ਬੇਪਰਵਾਹੀ ਵੀ ਹੈ, ਬਖਸ਼ਿਸ਼ ਵੀ ਹੈ। ਬਖਸ਼ਿਸ਼ ਲਈ ਕੋਈ ਜਗ੍ਹਾ ਨਹੀਂ ਹੈ ਅਦਾਲਤ ਦੇ ਵਿੱਚ। ਕਾਨੂੰਨ ਕਾਨੂੰਨ ਹੈ, ਸਭ ਲਈ ਇੱਕ ਹੈ, ਔਰ ਉੱਥੇ ਉਹ ਬੇਪਰਵਾਹ ਵੀ ਹੈ। ਉਹਦੀ ਬੇਪਰਵਾਹੀ ਐਸੀ ਵੀ ਹੈ, ਹੋ ਸਕਦਾ ਹੈ ਗਨਕਾ ਇੱਕ ਵੇਸਵਾ ਹੈ ਔਰ ਦੇਵੀਆਂ ਤੋਂ ਉੱਚੀ ਹੋ ਗਈ, ਭਗਤਣੀ ਹੋ ਗਈ। ਅਜਾਮਲ ਇੱਕ ਵਕਤ ਦਾ ਦੁਰਾਚਾਰੀ ਮਨੁੱਖ ਹੈ, ਭਗਤ ਹੋ ਗਿਆ। ਬਾਲਮੀਕ ਇੱਕ ਵਕਤ ਦਾ ਡਾਕੂ ਹੈ, ਕਾਤਲ ਹੈ। ਕਮਾਲ ਦੀ ਗੱਲ, ਚੋਟੀ ਦੇ ਰਿਸ਼ੀਆਂ ਦੇ ਚ ਉਹ ਸ਼ੁਮਾਰ, ਚੋਟੀ ਦੇ ਕਵੀਆਂ ਦੇ ਚ ਉਹ ਸ਼ੁਮਾਰ, ਚੋਟੀ ਦੇ ਸੰਗੀਤਕਾਰਾਂ ਦੇ ਚ ਉਹ ਸ਼ੁਮਾਰ। ਬ੍ਰਹਮੇ ਨੇ ਜਿਸ ਸੰਗੀਤ ਨੂੰ ਵੇਦਾਂ ਦੇ ਵਿੱਚ ਦਰਜ ਕੀਤਾ, ਉਸ ਸੰਗੀਤ ਨੂੰ ਆਪਣੀ ਜ਼ਬਾਨ ਨਾਲ ਪ੍ਰਗਟ ਕੀਤਾ ਬਾਲਮੀਕ ਨੇ। ਇਹਨੂੰ ਆਦਿ ਸੰਗੀਤਕਾਰ ਮੰਨਦੇ ਨੇ, ਆਦਿ ਕਵੀ ਮੰਨਦੇ ਨੇ। ਔਰ ਕਮਾਲ ਦੀ ਗੱਲ, ਇਤਨਾ ਗਿਆਨ ਨਿਕਲਿਆ ਉਸ ਦੇ ਅੰਦਰੋਂ, ਪਰ ਕਹਿ ਦਈਏ ਤੇ ਕਾਤਲ ਸੀ, ਇਹ ਤੇ ਡਕੈਤ ਸੀ, ਇਹ ਤੇ ਰੋਜ਼ ਇੱਕ ਬੰਦਾ ਲੁੱਟ ਨਾ ਲਵੇ ਤੇ ਇਸ ਨੂੰ ਚੈਨ ਨਹੀਂ ਮਿਲਦਾ ਸੀ, ਕਤਲ ਨਾ ਕਰ ਦੇਵੇ ਇਸ ਨੂੰ ਚੈਨ ਨਹੀਂ ਮਿਲਦਾ ਸੀ। ਇੱਕ ਜਾਗੰਦੇ ਨਾ ਲਹਿਨ, ਇੱਕ ਨਾ ਸੁਤਿਆਂ ਦੇ ਉਠਾਲ। ਮੈਂ ਬਹੁਤੇ ਪ੍ਰਮਾਣ ਤੇ ਸੰਬੰਧ ਵਿੱਚ ਨਾ ਜੁਟਾਵਾਂ, ਕਿਉਂਕਿ ਐਸਾ ਨਾ ਹੋਵੇ ਜਿਹੜੇ ਕਿਧਰੇ ਅੰਮ੍ਰਿਤ ਵੇਲੇ ਉੱਠਦੇ ਹੋਣ ਤੇ ਸੋਚੀਏ ਹੁਣ ਚਲੋ ਰੱਬ ਹੀ ਉਠਾਏਗਾ ਉਦੋਂ ਹੀ ਉੱਠਾਂਗੇ। ਨਹੀਂ ਉੱਠਣਾ।
ਸਵੇਰੇ ਉੱਠਣਾ ਇੱਕ ਮਰਿਆਦਾ ਹੈ, ਇਸ ਦੀ ਪਾਲਣਾ ਤੇ ਕਰਨੀ ਪਏਗੀ। ਪਰ ਉਹ ਪਰਿਪੂਰਨ ਪਰਮਾਤਮਾ ਅਦਲ ਤੇ ਕਰਦਾ ਹੈ, ਇਨਸਾਫ ਤੇ ਕਰਦਾ ਹੈ। ਜੋ ਉੱਠ ਰਿਹਾ ਹੈ ਉਹ ਤੇ ਵਾਂਝਾ ਨਹੀਂ ਰਹੇਗਾ, ਪਰ ਉਹ ਬਖਸ਼ਿੰਦ ਵੀ ਹੈ। ਇਸ ਦੇ ਉੱਤੇ ਇੱਕ ਮੈਂ ਗਾਥਾ ਪੜ੍ਹੀ ਸੀ, ਇੱਕ ਮਿੰਟ 'ਚ ਕਹਿ ਕੇ ਮੈਂ ਸਮਾਪਤੀ ਕਰਨਾ, ਸਮਾਂ ਹੋ ਗਿਆ। ਅੰਗੂਰਾਂ ਦਾ ਬਹੁਤ ਵੱਡਾ ਬਾਗ ਸੀ ਇੱਕ ਮਾਲਕ ਦਾ, ਔਰ ਉਹਨੂੰ ਅੰਗੂਰ ਤੋੜਨ ਵਾਸਤੇ ਮਜ਼ਦੂਰ ਚਾਹੀਦੇ ਸਨ। ਉਹਨੇ ਆਪਣੇ ਕਰਿੰਦੇ ਭੇਜੇ ਮਜ਼ਦੂਰਾਂ ਦੀ ਤਲਾਸ਼ ਦੇ ਵਿੱਚ। ਕੁਛ ਤੇ ਸਵੇਰੇ ਸਵੇਰੇ ਆ ਗਏ, ਸੂਰਜ ਉਗਦਿਆਂ ਹੀ ਆ ਗਏ, ਤੋੜਨ ਲੱਗ ਪਏ। ਉਸ ਜ਼ਮਾਨੇ ਦਾ ਨਿਯਮ ਕਿ ਸੂਰਜ ਨਿਕਲਿਆ ਕੰਮ ਸ਼ੁਰੂ ਕਰੋ, ਸੂਰਜ ਡੁੱਬਿਆ ਕੰਮ ਖਤਮ ਕਰੋ। ਕਮ ਸੇ ਕਮ 12 ਘੰਟੇ ਹੋ ਜਾਂਦੇ ਸਨ। ਮਜ਼ਦੂਰੀ ਬਹੁਤ ਔਖੀ ਸੀ ਕਿਸੇ ਜ਼ਮਾਨੇ 'ਚ, ਮਿਹਨਤ ਬਹੁਤ ਕਰਨੀ ਪੈਂਦੀ ਸੀ। ਸੂਰਜ ਦੇ ਨਿਕਲਦਿਆਂ ਕਰੋ, ਸੂਰਜ ਦੇ ਡੁੱਬਦਿਆਂ ਹੁਣ ਛੋੜੋ। ਲੇਕਿਨ ਕੁਝ ਮਜ਼ਦੂਰ ਕਰਿੰਦੇ ਲੱਭ ਕੇ ਲਿਆਏ, ਅੱਧਾ ਦਿਨ ਲੰਘ ਗਿਆ। ਆਦਮੀ ਬਹੁਤ ਚਾਹੀਦੇ ਸਨ, ਕੰਮ ਬਹੁਤ ਜ਼ਿਆਦਾ ਸੀ, ਅੰਗੂਰ ਬਹੁਤ ਪੱਕ ਜਾਣੇ ਸਨ, ਖਰਾਬ ਹੋ ਜਾਣੇ ਸਨ, ਤਾਂ ਮਾਲਿਕ ਚਾਹੁੰਦਾ ਸੀ ਕਿ 2 ਦਿਨਾਂ 'ਚ ਸਾਰੇ ਟੁੱਟ ਜਾਣੇ ਚਾਹੀਦੇ। ਖੈਰ ਦਿਨ ਭਰ ਅੰਗੂਰ ਇਹ ਮਜ਼ਦੂਰ ਤੋੜਦੇ ਰਹੇ, ਢੇਰੀਆਂ ਲੱਗ ਗਈਆਂ। ਇਹ ਮਾਲਿਕ ਚੂੰਕਿ ਮੁਸਲਮਾਨ ਸੀ ਔਰ ਮੁਹੰਮਦ ਸਾਹਿਬ ਨੇ ਇਹ ਆਖਿਆ ਕਿ ਮਜ਼ਦੂਰ ਦਾ ਪਸੀਨਾ ਸੁੱਕੇ ਉਸ ਤੋਂ ਪਹਿਲੇ ਉਸ ਦੀ ਮਜ਼ਦੂਰੀ ਦੇ ਦੇ। ਤੇ ਉਹਨਾਂ ਨੇ ਸਾਰਿਆਂ ਨੂੰ ਕਤਾਰ 'ਚ ਖੜੇ ਹੋ ਜਾਓ, ਜਿਹੜੀ ਮਜ਼ਦੂਰੀ ਮੈਂ ਤੁਹਾਨੂੰ ਕਹੀ ਏ 2 ਦਰਮ, ਉਹ ਮੈਂ ਦੇਣ ਲੱਗਾ, ਸਭ ਨੂੰ ਦੇਣ ਲੱਗਾ। ਜਦ ਸਾਰਿਆਂ ਨੂੰ 2-2 ਦਰਮ ਦਿੱਤੇ ਤੇ ਕੁਛ ਇੱਕ ਨੇ ਬਗਾਵਤ ਕਰ ਦਿੱਤੀ, ਗਿਲਾ ਕਰ ਦਿੱਤਾ, ਮਾਲਕ ਇਹ ਤੇ ਬੇਇਨਸਾਫੀ ਹੈ, ਕਿਉਂ ਮੈਂ ਘੱਟ ਦਿੱਤਾ ਹੈ? ਤੁਹਾਡੇ ਨਾਲ 2 ਦਿਰਮ ਮਜ਼ਦੂਰੀ ਠਹਿਰਾਈ ਸੀ ਦਿਨ ਭਰ ਦੀ, ਜੋ ਮੈਂ ਵਾਅਦਾ ਕੀਤਾ ਕਿ ਨਹੀਂ ਦਿੱਤਾ, ਬਈ ਉਹ ਤੇ ਤੁਸੀਂ ਦਿੱਤਾ ਹੈ, ਫਿਰ ਕਿਹੜੀ ਬੇਇਨਸਾਫੀ ਹੈ? ਇਹ ਜਿਹੜੇ ਆਏ ਨੇ ਬਾਅਦ ਵਿੱਚ, ਅੱਧਾ ਦਿਨ ਜਿਨ੍ਹਾਂ ਨੇ ਕੰਮ ਕੀਤਾ ਹੈ, ਇਹਨਾਂ ਨੂੰ ਵੀ ਤੁਸੀਂ 2 ਦਰਮ, ਤੇ ਜਿਸ ਨੇ ਸਾਰਾ ਦਿਨ ਕੰਮ ਕੀਤਾ ਹੈ ਉਹਨੂੰ ਵੀ 2 ਦਰਮ। ਹਿਸਾਬ ਦੇ ਮੁਤਾਬਕ ਉਹਨਾਂ ਦੀ ਅੱਧੀ ਮਜ਼ਦੂਰੀ ਬਣਦੀ ਹੈ 1 ਦਰਮ। ਕਹਿੰਦਾ ਠੀਕ ਹੈ, ਤੁਹਾਨੂੰ ਤੁਹਾਡਾ ਹੱਕ ਮਿਲ ਗਿਆ ਕਿ ਨਹੀਂ? ਕਹਿੰਦਾ ਸਾਨੂੰ ਸਾਡਾ ਹੱਕ ਮਿਲ ਗਿਆ, ਇਹਨਾਂ ਨੂੰ ਵੀ ਮੈਂ 2 ਦੇ ਦਿੱਤੇ ਨੇ, ਮੇਰੀ ਮਰਜ਼ੀ।
ਇਹ ਮੇਰੀ ਮਰਜ਼ੀ, ਮੇਰੇ ਕੋਲ ਜ਼ਿਆਦਾ ਹੈ, ਮੈਂ ਚਾਹੁੰਦਾ ਇਹ ਵੀ ਦੋ ਲੈ ਜਾਣ, ਮੇਰੀ ਮਰਜ਼ੀ। ਭਾਵੇਂ ਨਿਯਮ ਪੂਰਵਕ ਤੇ ਇਹਨਾਂ ਦਾ ਇੱਕ ਦਿਰਹਮ ਬਣਦਾ ਹੈ, ਅੱਧਾ ਦਿਨ ਕੰਮ ਕੀਤਾ ਹੈ, ਪਰ ਮੈਂ ਦੋ ਦੇਣਾ, ਮੇਰੀ ਖੁਸ਼ੀ, ਮੇਰੀ ਮਰਜ਼ੀ। ਉਹ ਜੋ ਜਾਗਿਆ ਹੈ, ਰੋਜ਼ ਜਾਗਿਆ ਹੈ, ਕਈ ਦਿਨ ਦਾ ਜਾਗਿਆ ਹੈ, ਇਹਦਾ ਜਾਗਣਾ ਵਾਂਝਾ ਤੇ ਨਹੀਂ ਰਹੇਗਾ, ਪਰ ਉਹਦੇ ਅੰਦਰ ਇਹ ਈਰਖਾ ਪੈਦਾ ਹੋ ਜਾਏ ਕਿ ਹੱਦ ਹੋ ਗਈ, ਇਹ ਕਦੀ ਜਾਗਿਆ ਨਹੀਂ ਤੇ ਇਹਦੇ ਕੋਲ ਇੰਨੀ ਸਰੂਰ, ਇਤਨੀ ਮਸਤੀ। ਮੈਂ ਆਪਣੀ ਜ਼ਿੰਦਗੀ 'ਚ 5-7 ਵਿਦਿਆਰਥੀ ਦੇਖੇ ਜੋ ਮੇਰੇ ਕੋਲ ਕੁਝ ਅਰਥ ਬੋਧ ਪੜ੍ਹਦੇ ਸਨ। ਉਹਨਾਂ ਨੂੰ ਮੈਂ ਜਦ ਰੱਬੀ ਰੰਗਣ ਦੇ ਵਿੱਚ ਦੇਖਿਆ, ਅੱਜ ਤੋਂ 10-12 ਸਾਲ ਪੁਰਾਣੀ ਗੱਲ, ਮੇਰੇ ਮਨ ਦੇ ਵਿੱਚ ਈਰਖਾ ਪੈਦਾ ਹੋ ਗਈ। ਮੈਂ ਕਿਹਾ ਹੱਦ ਹੋ ਗਈ, ਅਸੀਂ ਤੇ ਟ੍ਰੈਫਿਕ ਪੁਲਿਸ ਦੀ ਤਰ੍ਹਾਂ ਰਹਿ ਗਏ, ਇੰਜ ਹੱਥ ਦਿਖਾਉਂਦੇ, ਇੰਜ ਜਾਓ, ਇੰਜ ਜਾਓ, ਇਹ ਲੰਘ ਗਏ, ਇਹ ਘਰ ਪਹੁੰਚ ਗਏ, ਇਹ ਟਿਕਾਣੇ ਤੇ ਪਹੁੰਚ ਗਏ। ਉਸ ਦਿਨ ਮੈਨੂੰ ਪਤਾ ਚੱਲਿਆ ਕਿ ਧਾਰਮਿਕ ਈਰਖਾ ਵੀ ਹੁੰਦੀ ਹੈ, ਸਿਰਫ ਸੰਸਾਰੀ ਈਰਖਾ ਨਹੀਂ, ਧਾਰਮਿਕ ਈਰਖਾ ਵੀ ਹੁੰਦੀ ਹੈ। ਉਸ ਦਿਨ ਮੈਨੂੰ ਇਸ ਦਾ ਅਨੁਭਵ ਹੋਇਆ, ਕਿਉਂਕਿ ਉਹਨਾਂ ਨੂੰ ਦੇਖ ਕੇ ਮੈਨੂੰ ਈਰਖਾ ਹੋਈ। ਮੈਂ ਕਿਹਾ ਹੱਦ ਹੋ ਗਈ, ਪੜ੍ਹਦੇ ਮੇਰੇ ਕੋਲ ਸਨ, ਸਿਖਾਇਆ ਮੈਂ ਇਹਨੂੰ, ਸਿਰ ਖਪਾਈ ਮੈਂ ਕਰਦਾ ਰਿਹਾ, ਇਹ ਰੱਬੀ ਰਸ ਦੇ ਚ ਲੀਨ ਹੋ ਗਏ, ਇਹ ਪਰਮ ਆਨੰਦ ਮਾਣ ਗਏ ਨੇ। ਮੇਰੇ ਅੰਦਰ ਈਰਖਾ ਵੀ ਜਾਗੀ, ਗਿਲਾ ਵੀ ਜਾਗਿਆ, ਪਰ ਇਸ ਕਹਾਣੀ ਨੇ ਮੇਰੇ ਮਨ ਨੂੰ ਸ਼ਾਂਤ ਕੀਤਾ। ਨਹੀਂ, ਉਹਦੀ ਬੇਪਰਵਾਹੀ। ਇੱਕ ਜਾਗੰਦੇ ਨਾ ਲਹਿਨ, ਇੱਕ ਨਾ ਸੁਤਿਆਂ ਦੇ ਉਠਾ। ਦਾਤੀ ਸਾਹਿਬ ਸੰਧਿਆਂ ਕਿਆ ਚੱਲੇ ਤਿਸ ਨਾਲ, ਇੱਕ ਜਾਗੰਦੇ ਨਾ ਲਹਿਨ, ਇੱਕ ਨਾ ਸੁਤਿਆਂ ਦੇ ਉਠਾਲ। ਉਹ ਜੋ ਇੱਕ ਹੈ, ਕਿਸੇ ਕਰਮ ਦੇ ਬੰਧਨ ਦੇ ਚ ਨਹੀਂ, ਕਿਸੇ ਧਰਮ ਦੇ ਬੰਧਨ ਦੇ ਚ ਨਹੀਂ। ਪਰ ਗੁਰੂ ਮੰਤਰ ਤੇ ਉਦੋਂ ਹੀ ਸਿੱਧ ਆਉਂਦਾ ਹੈ ਜਿਸ ਦਿਨ ਹਿਰਦਾ ਪੂਰਾ ਪਾਕ ਆਉਂਦਾ ਹੈ, ਪਵਿੱਤਰ ਆਉਂਦਾ ਹੈ, ਉਸ ਤੋਂ ਪਹਿਲੇ ਨਹੀਂ। ਇਸ ਵਾਸਤੇ ਦੇਖਿਆ ਗਿਆ ਹੈ ਕਿ ਤਾਂਤਰਿਕ ਯੋਗਾ ਤੇ ਬੜੇ ਬੜੇ ਮਲੀਨ ਲੋਕਾਂ ਕੋਲ ਵੀ ਹੈ। ਜੈਸੇ ਹੁਣੇ ਮੈਂ ਅਰਜ਼ ਕੀਤੀ ਹੈ ਕਿ ਇਸ ਵਕਤ ਭਾਰਤ ਦੇ ਸਭ ਤੋਂ ਵੱਡਾ ਤਾਂਤਰਿਕ ਯੋਗੀ ਜੇਲ੍ਹ ਦੇ 'ਚ ਹੈ। ਨੂਰ ਸ਼ਾਹ ਆਪਣੀ ਤਾਂਤਰਿਕ ਸਿੱਧੀ ਨੂੰ ਇਸ ਤਰ੍ਹਾਂ ਵਰਤਦੀ ਹੈ, ਮਰਦਾਨੇ ਨੂੰ ਕਾਬੂ ਕਰਦੀ ਹੈ ਔਰ ਐਸਾ ਭਾਵ ਬਣਾ ਦਿੱਤਾ, ਮਰਦਾਨੇ ਨੇ ਭੇਡ ਸਮਝ ਲਿਆ ਆਪਣੇ ਆਪ ਨੂੰ, ਉਹਨੂੰ ਬੰਨ੍ਹ ਕੇ ਰੱਖ ਦਿੱਤਾ ਹੈ। ਇਹ ਤਾਂਤਰਿਕ ਯੋਗੀ ਜਦ ਉਜੈਨ ਦੇ ਵਿੱਚ ਕੱਢੇ ਗਏ, ਕੁਛ ਮਾਰੇ ਗਏ, ਤਾਂ ਇਹ ਸਾਰੇ ਬੰਗਾਲ ਦੇ ਚਲੇ ਗਏ। ਅੱਜ ਵੀ ਬੰਗਾਲ ਦੇ ਚ ਨੇ, ਅਗਰ ਥੋੜੇ ਬਹੁਤ ਨੇ ਤੇ ਅੱਜ ਵੀ ਉਸੇ ਪਾਸੇ ਨੇ। ਕੁਛ ਇੱਕ ਤਮਿਲ ਤੇ ਕੇਰਲਾ ਦੇ ਚ ਵੀ ਮੰਨਦੇ ਨੇ ਥੋੜੇ ਜਿਹੇ, ਲੇਕਿਨ ਬਾਕੀ ਭਾਰਤ ਦੇ ਚ ਇਹਨਾਂ ਦੀ ਗੱਲ ਨਹੀਂ। ਪਰ ਇਸ ਵਕਤ ਜਿਹੜਾ ਸਿਰਮੌਰ ਹੈ ਇਹ ਰਾਜਸਥਾਨੀ ਹੈ। ਅਲਵਰ ਦਾ ਇੱਕ ਕਸਬਾ ਹੈ ਬੈਰੋੜ, ਚੰਦਰਾ ਸਵਾਮੀ ਉੱਥੋਂ ਦਾ ਹੈ।
ਔਰ ਧਨ ਕਰਕੇ ਅਰਬਾਂਪਤੀ, ਸ਼ਕਤੀ ਕਰਕੇ ਸਾਰੇ ਮਿਨਿਸਟਰ ਉਸ ਦੀ ਮੁੱਠੀ 'ਚ, ਜੋ ਕੰਮ ਉਹਨਾਂ ਤੋਂ ਕਰਾਉਣਾ ਚਾਹੁੰਦਾ ਸੀ ਉਹਨਾਂ ਨੂੰ ਕਰਨਾ ਪੈਂਦਾ ਸੀ। ਔਰ ਆਮ ਲੋਕੀ ਹੈਰਾਨ ਸਨ, ਇੰਨੇ ਇੰਨੇ ਸਿਆਣੇ ਬੰਦੇ ਇਸ ਦੀ ਮੁੱਠੀ 'ਚ ਕਿਸ ਤਰ੍ਹਾਂ ਨੇ, ਇਹਦੇ ਕਾਬੂ 'ਚ ਕਿਸ ਤਰ੍ਹਾਂ ਨੇ। ਖੈਰ, ਇਹ ਤੇ ਮੈਂ ਥੋੜਾ ਜਿਹਾ ਵੀ ਇਸ ਵਿੱਦਿਆ ਤੇ ਵਿਸ਼ਵਾਸ ਰੱਖਣ ਵਾਲਾ ਮਨੁੱਖ ਕਾਬੂ 'ਚ ਆ ਜਾਏਗਾ, ਗ੍ਰਿਫਤ ਵਿੱਚ ਆ ਜਾਏਗਾ। ਇਸ ਵਾਸਤੇ ਸਤਿਗੁਰ ਨੇ ਸਾਨੂੰ ਇਸ ਚੱਕਰ 'ਚ ਨਹੀਂ ਪਾਇਆ ਔਰ ਕਹਿ ਦਿੱਤਾ ਹੈ, ਨਮੋ ਮੰਤਰ ਮੰਤਰੰ ਨਮੋ ਜੰਤਰ ਜੰਤਰੰ। ਹੇ ਪਰਿਪੂਰਨ ਪ੍ਰਮਾਤਮਾ, ਤੇਰਾ ਨਾਮ ਹੀ ਮੰਤਰਾਂ ਦੇ ਚੋਂ ਸਿਰਮੌਰ ਮੰਤਰ ਹੈ, ਤੇਰਾ ਨਾਮ ਹੀ ਜੰਤਰਾਂ ਦੇ ਚੋਂ ਸਿਰਮੌਰ ਜੰਤਰ ਹੈ, ਤੰਤਰਾਂ ਦੇ ਚੋਂ ਸਿਰਮੌਰ ਤੰਤਰ ਹੈ। ਕਿਸੇ ਹੋਰ ਦੀ ਲੋੜ ਹੀ ਨਹੀਂ, ਕਿਸੇ ਹੋਰ ਮੰਤਰ ਜੰਤਰ ਦੀ ਲੋੜ ਹੀ ਨਹੀਂ। ਇਹ ਮੰਤਰ ਜੋ ਗੁਰੂ ਨਾਨਕ ਦੇ ਕੰਠ ਤੋਂ ਨਿਕਲਿਆ ਸਭ ਤੋਂ ਪ੍ਰਥਮ, ਮੈਂ ਕੱਲ ਅਰਜ਼ ਕੀਤੀ ਸੀ, ਇਹ ਆਪ ਦੀ ਪਕੜ ਦੇ ਚ ਆਇਆ ਹੈ, ਪ੍ਰਮਾਤਮਾ ਦੇ ਬੋਲ, ਬ੍ਰਹਿਮੰਡ ਦੇ ਬੋਲ, ਬ੍ਰਹਿਮੰਡ ਦੀ ਧੁਨੀ। ਇਹਨੂੰ ਕਹਿੰਦੇ ਨੇ ਬ੍ਰਹਿਮੰਡ ਦੀ ਧੁਨੀ ਜੋ ਹਰ ਵਕਤ ਗੂੰਜ ਰਹੀ ਹੈ। ਠਾਕਰ ਹਮਰਾ ਸਦ ਬੋਲੰਤਾ, ਪਰਮਾਤਮਾ ਸਦਾ ਬੋਲ ਰਿਹਾ ਹੈ, ਸਦਾ ਵੇਖ ਰਿਹਾ ਹੈ, ਸਦਾ ਸੁਣ ਰਿਹਾ ਹੈ। ਤੋ ਸਦਾ ਬੋਲ ਰਿਹਾ ਤੋ ਕੀ ਬੋਲ ਰਿਹਾ ਹੈ? ਇਹ ਬੋਲ ਜਿਨ੍ਹਾਂ ਦੀ ਪਕੜ ਦੇ ਚ ਆ ਜਾਣ, ਉਹਨਾਂ ਨੂੰ ਹੀ ਅਸੀਂ ਕਹਿੰਦੇ ਹਾਂ ਗੁਰੂ, ਪੈਗੰਬਰ, ਅਵਤਾਰ। ਆ ਗਏ ਪਕੜ ਦੇ ਚ ਉਹਨਾਂ ਦੀ। ਔਰ ਅਵਤਾਰ, ਪੈਗੰਬਰ, ਗੁਰੂ ਦੇ ਬੋਲ ਜਿਸ ਦੀ ਪਕੜ ਦੇ ਚ ਆ ਜਾਣ, ਉਸੇ ਨੂੰ ਅਸੀਂ ਕਹਿੰਦੇ ਹਾਂ ਗੁਰਸਿੱਖ, ਗੁਰਮੁਖ, ਬ੍ਰਹਮ ਗਿਆਨੀ, ਭਗਤ, ਸੰਤ। ਹਰ ਇੱਕ ਦੀ ਪਕੜ ਦੇ ਚ ਪਰਮਾਤਮਾ ਦੇ ਸ਼ਬਦ ਨਹੀਂ ਆਉਂਦੇ, ਤੋ ਅਵਤਾਰ ਬਹੁਤ ਥੋੜੇ ਨੇ। ਹਰ ਇੱਕ ਦੀ ਪਕੜ ਦੇ ਚ ਅਵਤਾਰਾਂ ਦੇ ਬੋਲ ਵੀ ਨਹੀਂ ਆਉਂਦੇ, ਤੋ ਭਗਤ ਬਹੁਤ ਥੋੜੇ ਨੇ, ਤੋ ਬਹੁਤ ਜ਼ਿਆਦਾ ਨਹੀਂ। ਗੁਰਮੁਖ ਬਹੁਤ ਥੋੜੇ ਨੇ, ਬ੍ਰਹਮ ਗਿਆਨੀ ਬਹੁਤ ਥੋੜੇ ਨੇ। ਬ੍ਰਹਮ ਗਿਆਨੀ ਤੇ ਉਹ ਗੁਰੂ ਦੇ ਬੋਲ ਜਿਸ ਦੇ ਅੰਦਰ ਸਮਾ ਗਏ, ਪਕੜ ਦੇ ਚ ਆ ਗਏ ਔਰ ਉਹਨਾਂ ਬੋਲਾਂ ਚ ਉਹ ਲੀਨ ਹੋ ਗਿਆ। ਅਵਤਾਰ ਉਹ ਜੋ ਰੱਬੀ ਸੰਦੇਸ਼ਾ ਲੈ ਕੇ ਆਇਆ ਹੈ, ਪੈਗਾਮ ਲੈ ਕੇ ਆਇਆ ਹੈ, ਪੈਗੰਬਰ, ਔਰ ਪੈਗਾਮ ਉਸ ਦੀ ਪਕੜ ਦੇ ਚ ਆਇਆ ਹੈ। ਈਸ਼ਵਰ ਨੇ ਉਸ ਨੂੰ ਚੁਣ ਲਿਆ ਹੈ, ਖੁਦਾ ਨੇ ਉਸ ਨੂੰ ਚੁਣ ਲਿਆ ਹੈ, ਲੈ ਪੈਗਾਮ ਪਹੁੰਚਾ ਜਗਤ ਦੇ, ਸੁਣਾ ਜਗਤ ਨੂੰ। ਤੋ ਜਿਹੜੇ ਬੋਲ ਇਸ ਬ੍ਰਹਿਮੰਡ ਦੇ ਸਭ ਤੋਂ ਪਹਿਲੇ ਗੁਰੂ ਨਾਨਕ ਦੀ ਪਕੜ ਦੇ ਚ ਆਏ, ਉਹਨਾਂ ਬੋਲਾਂ ਦੇ ਚੋਂ ਪਹਿਲਾ ਬੋਲ ਹੈ ਇੱਕ।
ਦੇਖਣ ਨੂੰ ਤੇ ਇੱਕ ਗਣਿਤ ਦਾ ਪਹਿਲਾ ਅਕਸ਼ਰ ਹੈ ਔਰ ਆਮ ਮਨੁੱਖ ਨੂੰ ਸ਼ਾਇਦ ਇਸ ਦੇ ਵਿੱਚ ਕੋਈ ਖਾਸ ਗੱਲ ਵੀ ਨਾ ਦਿਖਾਈ ਦੇ। ਮਨ ਦੁਫਾੜ ਹੈ ਤਾਂ ਮਨ ਵਿਆਕੁਲ ਹੈ, ਮਨ ਦੁਫਾੜ ਹੈ ਤਾਂ ਮਨ ਚਿੰਤਾਤੁਰ ਹੈ, ਮਨ ਦੁਫਾੜ ਹੈ ਤਾਂ ਕਿਸੇ ਕਾਰਜ ਦੀ ਸਿੱਧੀ ਵੀ ਨਹੀਂ ਹੋਣ ਲੱਗੀ। ਦੁਫਾੜ ਦਾ ਮਤਲਬ ਦੋ ਪਾਸੇ ਮਨ ਖਿੱਚੇਗਾ, ਦੁਬਿਧਾ ਇਸ ਨੂੰ ਕਹਿੰਦੇ ਨੇ। ਤੋ ਮਨ ਇੱਕ ਹੋਵੇ ਤਾਂ ਤਾਂ ਹੀ ਇੱਕ ਹੋ ਸਕਦਾ ਹੈ, ਕੋਈ ਇੱਕ ਨਾਲ ਜੁੜੇ। ਤੋ ਜਗਤ ਦੇ ਵਿੱਚ ਨਿਗਾਹ ਮਾਰੀਏ ਤੇ ਕੁਝ ਵੀ ਇੱਕ ਨਹੀਂ ਹੈ। ਜੇ ਤੁਸੀਂ ਕਹੋ ਇਹ ਸੁੰਦਰ ਹੈ ਤਾਂ ਕੋਈ ਕਰੂਪ ਵੀ ਖੜਾ ਹੈ, ਤੁਸੀਂ ਕਹੋ ਇਹ ਗੁਣਵਾਨ ਹੈ ਤਾਂ ਕੋਈ ਔਗਣਹਾਰਾ ਵੀ ਖੜਾ ਹੈ, ਤੁਸੀਂ ਕਹੋ ਇਹ ਬਹੁਤ ਵੱਡਾ ਹੈ ਤਾਂ ਕੋਈ ਛੋਟਾ ਵੀ ਖੜਾ ਹੈ। ਜਗਤ ਦੇ ਤੇ ਦੋ ਨੇ, ਇੱਕ ਹੈ ਹੀ ਨਹੀਂ। ਤੁਸੀਂ ਕਹੋ ਇਹ ਬਹੁਤ ਸਿਆਣਾ ਹੈ ਤਾਂ ਕੋਈ ਮੂੜ ਵੀ ਖੜਾ ਹੈ, ਤੁਸੀਂ ਕਹੋ ਇਹ ਬਹੁਤ ਸ਼ਾਂਤਮਈ ਹੈ ਤਾਂ ਕੋਈ ਕ੍ਰੋਧੀ ਵੀ ਖੜਾ ਹੈ, ਤੁਸੀਂ ਇਹ ਆਖੋ ਇਹ ਬੜਾ ਫਰਾਗ ਦਿਲ ਹੈ ਤਾਂ ਫਿਰ ਕੋਈ ਤੰਗ ਦਿਲ ਵੀ ਖੜਾ ਹੈ, ਤੁਸੀਂ ਆਖੋ ਇਹ ਬਹੁਤ ਮਿੱਠ ਬੋਲਣਾ ਹੈ ਤਾਂ ਕੂੜੱਤਨ ਬੋਲਣ ਵਾਲਾ ਵੀ ਖੜਾ ਹੈ। ਜਗਤ ਤੇ ਦੋ ਤੇ ਖੜਾ ਹੈ, ਇੱਕ ਹੈ ਹੀ ਨਹੀਂ। ਤੁਸੀਂ ਸੰਸਾਰ ਦੇ ਵਿੱਚ ਇੱਕ ਨਹੀਂ ਲੱਭ ਸਕਦੇ। ਤੁਸੀਂ ਇਤਨਾ ਆਖੋ ਇਹ ਪੁਰਸ਼ ਹੈ ਤਾਂ ਫਿਰ ਕੋਈ ਇਸਤਰੀ ਵੀ ਖੜੀ ਹੈ, ਤੁਸੀਂ ਇਤਨਾ ਆਖੋ ਇਹ ਬੱਚਾ ਹੈ ਤਾਂ ਫਿਰ ਕੋਈ ਜਵਾਨ ਵੀ ਖੜਾ ਹੈ। ਇੱਕ ਦੇ ਮੁਕਾਬਲੇ ਤੇ ਦੂਜਾ ਖੜਾ ਹੈ। ਜਗਤ ਦੇ ਵਿੱਚ ਇੱਕ ਨਹੀਂ ਹੈ, ਕਿਧਰੇ ਵੀ ਇੱਕ ਨਹੀਂ ਹੈ। ਤੁਸੀਂ ਕਿਸੇ ਇੱਕ ਚੀਜ਼ ਦਾ ਨਾਂ ਲਓ, ਦੂਜਾ ਖੜਾ ਹੈ। ਤੁਸੀਂ ਆਖੋ ਇਹ ਬਹੁਤ ਮਿੱਠਾ ਹੈ ਤਾਂ ਫਿਰ ਬਹੁਤ ਕੌੜਾ ਵੀ ਹੈ ਕੁਝ। ਸਿਰਫ ਕੌੜਾ ਨਹੀਂ, ਮਿੱਠਾ ਵੀ ਹੈ। ਸਿਰਫ ਮਿੱਠਾ ਨਹੀਂ, ਕੌੜਾ ਵੀ ਹੈ। ਤੁਸੀਂ ਇਹ ਆਖੋ ਬੜਾ ਸੁੱਖ ਹੈ, ਬੜਾ ਸੁੱਖ ਹੈ ਔਰ ਬੜੇ ਰਸ ਦੇ ਚ ਹੈ, ਤਾਂ ਕਿਧਰੇ ਬੇਰਸੀ ਵੀ ਹੈ, ਕਿਧਰੇ ਦੁੱਖ ਵੀ ਹੈ। ਇਹ ਹੱਸ ਰਿਹਾ ਹੈ, ਬਹੁਤ ਹੱਸ ਰਿਹਾ ਹੈ, ਤਾਂ ਯਕੀਨ ਜਾਣੋ ਫਿਰ ਕੋਈ ਰੋ ਵੀ ਰਿਹਾ ਕਿਧਰੇ, ਕਿਧਰੇ ਹੰਝੂ ਵੀ ਟਪਕ ਰਹੇ ਨੇ। ਸੰਸਾਰ ਇੱਕ ਰੰਗੀ ਨਹੀਂ ਹੈ ਔਰ ਕੋਈ ਸੰਸਾਰ ਦੇ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ, ਉਸੇ ਨੂੰ ਕਹਿੰਦੇ ਨੇ ਬੰਦਾ ਸੰਸਾਰੀ ਹੈ ਔਰ ਮੂੜ ਹੈ, ਨਾਦਾਨ ਹੈ, ਇਹਨੂੰ ਸਮਝ ਨਹੀਂ। ਸੰਸਾਰ ਦੇ ਵਿੱਚ ਇੱਕ ਰੰਗ ਲੱਭਣ ਦੀ ਕੋਸ਼ਿਸ਼ ਕਰੇ, ਸਿਰਫ ਆਖੇ ਹਾਸਾ ਚਾਹੀਦਾ ਹੈ, ਰੋਣਾ ਨਹੀਂ, ਐਸਾ ਹੈ ਹੀ ਨਹੀਂ। ਤੁਸੀਂ ਆਖੋ ਜਨਮ ਹੋਇਆ ਹੈ ਕਿਸੇ ਦਾ, ਤਾਂ ਯਕੀਨ ਜਾਣੋ ਉਸੇ ਦਿਨ ਕਿਧਰੇ ਮਰਨ ਵੀ ਹੋਇਆ, ਉਸੇ ਦਿਨ ਹੋਇਆ, ਕਿਸੇ ਦੀ ਅਰਥੀ ਵੀ ਨਿਕਲੀ ਹੈ।
ਔਰ ਕਬੀਰ ਤੇ ਇੰਜ ਕਹਿੰਦੇ ਨੇ, ਜੀਵਨ ਤੇ ਮਰਨ ਦੋਵੇਂ ਇਕੱਠੇ ਚੱਲਦੇ ਨੇ, ਨਾਲ ਨਾਲ ਚੱਲਦੇ ਨੇ, ਜਿਵੇਂ ਇੱਕ ਦੂਜੇ ਦੀ ਬਾਂਹ ਪਕੜ ਕੇ ਕੋਈ ਚੱਲੇ। ਕਿ ਜੀਵਨ ਤੇ ਮਰਨ ਇੱਕ ਦੂਜੇ ਦਾ ਹੱਥ ਪਕੜ ਕੇ ਚੱਲਦੇ ਨੇ। ਉਹ ਕਿਸ ਤਰ੍ਹਾਂ? ਕਬੀਰ ਇਸ ਨੂੰ ਇਸ ਪੰਕਤੀ ਸਪਸ਼ਟ ਕਰਦੇ ਨੇ, ਜਨਨੀ ਜਾਣਤ ਹੈ ਸੁਤ ਬੜਾ ਹੋਤ ਹੈ, ਇਤਨਕ ਨਾ ਜਾਣੇ ਜੇ ਦਿਨ ਦਿਨ ਔਦ ਘਟਤ ਹੈ। ਵੱਡਾ ਹੋਣਾ ਛੋਟਾ ਹੋਣਾ ਕਬੀਰ ਕਹਿੰਦੇ ਇਕੱਠੇ ਚੱਲ ਰਹੇ ਨੇ। ਇੱਕ ਮਨੁੱਖ ਜਮਿਆ ਤੇ ਚਲੋ 70 ਜਾਂ 80 ਸਾਲ ਦੀ ਔਸਤ ਉਮਰ ਲੈ ਕੇ ਆਇਆ ਹੋਵੇ, ਤੇ ਅੱਜ ਦਾ ਇੱਕ ਦਿਨ ਲੱਗਿਆ ਤੇ ਅਸੀਂ ਕਹਿੰਦੇ ਹਾਂ ਇੱਕ ਦਿਨ ਇਹ ਵੱਡਾ ਹੋ ਗਿਆ, ਪਰ ਕਬੀਰ ਕਹਿੰਦੇ ਨੇ 80 ਸਾਲਾਂ ਦੇ ਵਿੱਚ ਇੱਕ ਦਿਨ ਛੋਟਾ ਵੀ ਹੋ ਗਿਆ, ਘਟ ਵੀ ਗਿਆ, ਇੱਕ ਦਿਨ ਤੇ ਘਟ ਗਿਆ। ਠੀਕ ਹੈ, ਵੱਡਾ ਹੋਇਆ, ਛੋਟਾ ਵੀ ਹੋਇਆ। ਇਹ ਵੱਡਾ ਹੋਣਾ ਛੋਟਾ ਹੋਣਾ ਇਕੱਠੇ ਹੀ ਚੱਲਦੇ ਨੇ। ਇਹ ਜੀਵਨ ਤੇ ਮਰਨ ਇਕੱਠਾ ਹੀ ਚੱਲਦਾ ਹੈ। ਹਰ ਵਕਤ ਅਸੀਂ ਜੀ ਰਹੇ ਹਾਂ, ਗੁਸਤਾਖੀ ਮਾਫ, ਹਰ ਵਕਤ ਅਸੀਂ ਮਰ ਰਹੇ ਹਾਂ। ਅਸੀਂ ਸਵੇਰੇ ਜੋ ਕੁਝ ਸੀ ਹੁਣ ਉਹ ਨਹੀਂ ਹਾਂ। ਬਹੁਤ ਕੁਝ ਸਰੀਰ ਦੇ ਚ ਮਰ ਗਿਆ, ਬਹੁਤ ਕੁਝ ਸਰੀਰ ਦੇ ਚ ਨਵਾਂ ਪੈਦਾ ਹੋਇਆ। ਇਹ ਇਕੱਠਾ ਚੱਲਦਾ ਹੈ। ਔਰ ਜੋ ਕੁਝ ਅਸੀਂ ਅੱਜ ਹਾਂ ਕੱਲ ਨਹੀਂ ਹਾਂ। ਕੋਈ ਬੱਚਾ ਇੱਕ ਦਿਨ ਦੇ ਚ ਜਵਾਨ ਨਹੀਂ ਆਉਂਦਾ, ਰੋਜ਼ ਹੋ ਰਿਹਾ ਹੈ। ਕੋਈ ਜਵਾਨ ਇੱਕ ਦਿਨ ਦੇ ਚ ਬੁੱਢਾ ਨਹੀਂ ਆਉਂਦਾ, ਰੋਜ਼ ਬੁੱਢਾ ਹੋ ਰਿਹਾ ਹੈ। ਤਾਂ ਇੰਜ ਕਹਿ ਲਈ ਜਵਾਨੀ ਬੁੱਢੇਪਾ ਦੋਵੇਂ ਇਕੱਠੇ ਚੱਲਦੇ ਨੇ, ਔਰ ਕੀ ਇੰਜ ਕਹਿ ਲਈਏ। ਤੇ ਇੰਜ ਕਹਿ ਲਈ ਕੋਈ ਮਨੁੱਖ ਮੌਤ ਦੀ ਯਾਤਰਾ ਇੱਕ ਦਿਨ ਦੇ ਚ ਨਹੀਂ ਪੂਰੀ ਕਰਦਾ, ਰੋਜ਼ ਮਰ ਰਿਹਾ ਹੈ ਔਰ ਇੱਕ ਦਿਨ ਸੰਪੂਰਨ ਤੌਰ ਤੇ ਮਰ ਜਾਂਦਾ ਹੈ। ਇਹ ਜੀਵਣਾ, ਇਹ ਮਰਨਾ, ਇਹ ਜਵਾਨੀ, ਇਹ ਬੁਢੇਪਾ, ਇਹ ਬਚਪਨ, ਜਵਾਨੀ ਇਕੱਠੇ ਚੱਲਦੇ ਨੇ। ਖੁਸ਼ੀ ਤੇ ਗਮ ਇਕੱਠੇ ਚੱਲਦੇ ਨੇ, ਹਾਸੇ ਤੇ ਰੋਣੇ ਇਕੱਠੇ ਚੱਲਦੇ ਨੇ। ਹਰ ਇੱਕ ਰੰਜ ਮੇਂ ਰਾਹਤ ਹੈ ਆਦਮੀ ਕੇ ਲਿਏ, ਹਰ ਇੱਕ ਰੰਜ ਮੇਂ ਰਾਹਤ ਹੈ ਆਦਮੀ ਕੇ ਲਿਏ, ਪਯਾਮ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲਿਏ। ਜ਼ਰੂਰ ਪੁਰਾਣੇ ਬਜ਼ੁਰਗ ਤੇ ਉਰਦੂ ਸਮਝਦੇ ਹੋਣਗੇ, ਨਵਿਆਂ ਦੀ ਤਾਂ ਮੈਂ ਹੁਣ ਮਜਬੂਰੀ। ਪਯਾਮ ਮੌਤ ਵੀ ਮੌਜਜ਼ਾ ਹੈ ਜ਼ਿੰਦਗੀ ਕੇ ਲਿਏ, ਚਮਨ ਕੇ ਫੂਲ ਤੋ ਹਰ ਇੱਕ ਕੋ ਨਹੀਂ ਮਿਲਤੇ, चमन के फूल तो हर एक को नहीं मिलते, बहार आती है लेकिन किसी किसी के लिए। उन्हीं का शीशा ए दिल चूर चूर हो के रहा, तरस रहे थे जो दुनिया में दोस्ती के लिए। ਐਸੀ ਦੋਸਤੀ ਕਿਸ ਨੂੰ ਮਿਲੀ ਹੈ ਜਿਸ ਦੇ ਨਾਲ ਦੁਸ਼ਮਣੀ ਨਾ ਹੋਵੇ, ਇਕੱਠੀ ਚੱਲਦੀ ਹੈ। ਕੱਲਾ ਦੋਸਤ ਨਹੀਂ ਹੋ ਸਕਦਾ, ਇਹ ਵੀ ਮੈਂ ਅਰਜ਼ ਕਰਦਾ ਹਾਂ। ਔਰ ਸਭ ਤੋਂ ਵੱਡੇ ਦੁਸ਼ਮਣ ਕੌਣ ਬਣਦੇ ਨੇ? ਜੋ ਸਭ ਤੋਂ ਵੱਡੇ ਦੋਸਤ ਹੁੰਦੇ ਨੇ। ਕਦੀ ਬਗੌਰ ਮੁਤਾਲਾ ਕਰਕੇ ਦੇਖਣਾ, ਐਸਾ ਅਨੁਭਵ ਹੋਇਆ ਹੋਵੇ ਉਹ ਗੱਲ ਵੱਖਰੀ ਹੈ, ਨਹੀਂ ਹੋਇਆ ਹੋਵੇ ਤੇ ਹੋ ਜਾਏਗਾ। ਐਸਾ ਕਿਹੜਾ ਮਨੁੱਖ ਹੈ ਜੋ ਜ਼ਿੰਦਗੀ ਦੇ ਨਾਲ ਰਸਤਿਆਂ ਚੋਂ ਨਾ ਲੰਘੇ? उन्हीं का शीशा ए दिल चूर चूर हो के रहा, तरस रहे थे जो दुनिया में दोस्ती के लिए। हमारे बाद अंधेरा रहेगा महफिल में, बहुत चिराग जलाओगे रोशनी के लिए। ਇਹ ਪਰਚਾ ਮੇਰਾ ਲਿਖਿਆ ਹੋਇਆ ਮੈਨੂੰ ਕਹਿਣ ਲੱਗਾ, ਮੈਂ ਕਈ ਦਿਨ ਸੀਨੇ ਨਾਲ ਲਾਈ ਰੱਖਿਆ ਹੈ। ਉੱਘਾ ਸਾਹਿਤਕਾਰ ਹੈ ਔਰ ਕਹਿੰਦਾ ਜਿਨ੍ਹਾਂ ਨੂੰ ਮੈਂ ਬਹੁਤ ਆਪਣਾ ਸਮਝਿਆ ਸੀ, ਬਹੁਤ ਆਪਣਾ ਸਮਝਿਆ ਸੀ, ਬਹੁਤ ਪਰਾਏ ਨਿਕਲੇ, ਬਹੁਤ ਪਰਾਏ ਨਿਕਲੇ, ਬਹੁਤ ਪਰਾਏ ਨਿਕਲੇ। ਮੈਂ ਕਿਹਾ ਆਪਣੇ ਤੇ ਪਰਾਏ ਇਹ ਦੋਵੇਂ ਇਕੱਠੇ ਹੀ ਨਾਲ ਚੱਲਦੇ ਰਹੇ, ਪਰ ਅਸੀਂ ਇਹ ਸਮਝਦੇ ਰਹੇ ਆਪਣੇ ਆਪਣੇ ਆਪਣੇ। ਕਾਸ਼ ਸ਼ੁਰੂ ਤੋਂ ਇਸ ਤਰ੍ਹਾਂ ਚੱਲਦੇ, ਇਹ ਆਪਣੇ ਪਰਾਏ ਵੀ ਨੇ, ਇਹ ਪਰਾਏ ਆਪਣੇ ਵੀ ਨੇ, ਇਸ ਤਰ੍ਹਾਂ ਚੱਲਦੇ। ਹੁਣ ਪਤਾ ਨਹੀਂ ਮੈਂ ਜੋ ਇਹ ਅਰਜ਼ ਕਰ ਰਿਹਾ, ਸ਼ਾਇਦ ਮੈਨੂੰ ਕਹਿਣ ਦਾ ਢੰਗ ਆ ਰਿਹਾ ਹੈ ਕਿ ਨਹੀਂ। ਸੰਸਾਰ ਦੋ ਰੰਗੀ ਹੈ, ਸਿਰਫ ਆਪਣੇ ਨਹੀਂ ਪਰਾਏ ਵੀ ਨੇ, ਦੋਵੇਂ ਇਕੱਠੇ ਚੱਲਦੇ ਨੇ। ਔਰ ਜੋ ਆਪਣਾ ਹੈ ਉਹੀ ਪਰਾਇਆ ਹੈ, ਔਰ ਜੋ ਪਰਾਇਆ ਹੈ ਉਹੀ ਆਪਣਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਇਸ ਨੂੰ ਇਸ ਤਰੀਕੇ ਨਾਲ ਲੈਣਾ ਹੈ। ਜਵਾਨੀ ਕਿੱਥੋਂ ਪ੍ਰਗਟ ਹੋਏਗੀ? ਇਸੇ ਬਚਪਨੇ ਚੋਂ। ਬੁਢੇਪਾ ਕਿੱਥੋਂ ਪ੍ਰਗਟ ਹੋਏਗਾ? ਇਸੇ ਹੀ ਜਵਾਨੀ ਤੋਂ। ਮੌਤ ਕਿੱਥੋਂ ਪ੍ਰਗਟ ਹੋਏਗੀ? ਇਸੇ ਬੁਢੇਪੇ ਚੋਂ। ਹੋਰ ਕਿੱਥੋਂ ਹੋਏਗੀ? ਇਹ ਦੁਸ਼ਮਣੀ ਕਿੱਥੋਂ ਪ੍ਰਗਟ ਹੋਏਗੀ? ਇਸੇ ਹੀ ਅਪਣੰਤ ਤੋਂ, ਇਸੇ ਹੀ ਮਿੱਤਰਤਾ ਤੋਂ, ਇਸੇ ਹੀ ਦੋਸਤੀ ਤੋਂ। ਇਹ ਤੇ ਸੰਸਾਰ ਦੋ ਰੰਗੀ ਹੈ। ਤੇ ਸੰਸਾਰ ਦੇ ਵਿੱਚ ਅਗਰ ਕੋਈ ਆਪਣਾ ਮਨ ਇੱਕ ਕਰਨਾ ਚਾਹੇ ਤੇ ਜਿਸ ਦਿਨ ਮਨ ਇੱਕ ਹੁੰਦਾ ਹੈ, ਕਹਿੰਦੇ ਨੇ ਮੰਤਰ ਦੀ ਸਿੱਧੀ ਉਸੇ ਦਿਨ ਆਉਂਦੀ ਹੈ, ਪਰਮ ਆਨੰਦ ਘਟਿਤ ਉਸੇ ਦਿਨ ਆਉਂਦਾ ਹੈ। ਔਰ ਉਸ ਦਿਨ ਦੋ ਨਹੀਂ ਦਿਖਾਈ ਦਿੰਦੇ, ਸਭ ਇੱਕ ਦਿਖਾਈ ਦਿੰਦਾ ਹੈ। ਇੱਕ।
ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਕੰਠ ਤੋਂ ਜਿਹੜਾ ਪਹਿਲਾ ਬ੍ਰਹਮ ਵਾਕ ਨਿਕਲਿਆ ਇੱਕ, ਔਰ ਮੈਂ ਸਮਝਦਾ ਇਹ ਉੱਥੋਂ ਹੀ ਨਿਕਲ ਸਕਦਾ ਹੈ ਜੋ ਇੱਕ ਦਾ ਰੂਪ ਹੋ ਗਿਆ, ਇੱਕ ਦੀ ਤਸਵੀਰ ਹੋ ਗਿਆ, ਜਿਸ ਦੇ ਕੋਲ ਇੱਕ ਦੀ ਸੋਚਣੀ ਹੈ, ਇੱਕ ਦਾ ਹੀ ਗਿਆਨ ਹੈ, ਇੱਕ ਦੀ ਹੀ ਗੱਲ ਹੈ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ, ਦੁਬਦਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਣ ਨ ਜਾਈ, ਤ੍ਰਿਸ਼ਨਾ ਰਾਚ ਨਾ ਪਰ ਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਦੁਬਦਾ ਮੈਂ ਪੜਦਾ ਹੀ ਨਹੀਂ, ਮਨ ਦੁਫਾੜ ਹੋਵੇ, ਮੈਂ ਐਸਾ ਕੁਝ ਪੜ੍ਹਨਾ ਹੀ ਨਹੀਂ ਚਾਹੁੰਦਾ। ਗੁਰੂ ਨਾਨਕ, ਮੈਂ ਐਸਾ ਕੁਝ ਸੁਣਨਾ ਹੀ ਨਹੀਂ ਚਾਹੁੰਦਾ, ਮੈਂ ਐਸਾ ਕੁਝ ਦੇਖਣਾ ਵੀ ਨਹੀਂ ਚਾਹੁੰਦਾ। ਦੋ ਦਿਖਾਈ ਦੇਣ, ਦੋ ਸੁਣਾਈ ਦੇਣ, ਮੈਂ ਦੁਬਦਾ ਨਹੀਂ ਪੜ੍ਹਨੀ। ਦੁਬਦਾ ਨਾ ਪੜੋ, ਐਲਾਨੀਆ ਕਹਿ ਰਹੇ, ਨਹੀਂ ਪੜ੍ਹਨਾ ਮੈਂ।